ਖਾਣਾ ਖਰਾਬ ਹੋ ਗਿਆ।
ਜੀ, ਖਾਣਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਨਾ।
ਖਾਣਾ ਖਰਾਬ ਹੋ ਗਿਆ।
ਜੀ।
ਤੁਸੀਂ ਦੇਖੋ, ਇਹ ਸੜਕ ਦੇ ਕੰਢੇ ਇੰਨੇ ਗੰਦੇ ਜਿਹੜੇ ਖਾਣੇ ਆ, ਭਟੂਰੇ ਛੋਲੇ ਪਤਾ ਨਹੀਂ ਕਦ ਦੇ ਬਣੇ ਆ, ਔਰ ਜਿਹੜੇ ਉਹ ਬੇਸ ਬਣੇ ਹੋਏ ਨੇ ਅਹ, ਬੇ- ਅਹ, ਆਪਣੇ ਸਮੋਸੇ ਔਰ ਦੂਸਰੇ, ਉਹ ਪੂਰੇ ਗੰਦੀ ਹਵਾ ਦੇ ਵਿੱਚ ਪਏ ਨੇ, ਉਹਨਾਂ ਤੇ ਘੱਟਾ ਮਿੱਟੀ ਪੈ ਰਹੀ ਹੈ, ਮੱਖੀਆਂ ਬਹਿ ਰਹੀਆਂ ਨੇ, ਔਰ ਹਰ ਚੀਜ਼ ਜਿਹੜੀ ਗੰਦੀ ਹੈ ਨਾ, ਉਹ ਉਹਨੂੰ ਅਸੀਂ ਚਾਅ ਨਾਲ ਖਾ ਰਹੇ ਹਾਂ।
ਜੀ। ਸਮੋਸੇ ਵਗੈਰਾ ਜੀ। ਜੀ। ਜੀ।
ਤੇ ਇਹ ਸਾਡਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਾਡਾ ਖਾਣਾ ਵਿਗੜ ਗਿਆ।
ਜੀ।
ਉਹਦੇ ਨਾਲ ਸਾਡੀ ਖੁਰਾਕ ਵਿਗੜਨ ਨਾਲ ਸਾਡੇ ਸਰੀਰਕ ਤੱਤ ਅਸਲੀ ਜਿਹੜੇ ਸਾਡੀ ਅਹ, ਸਾਡੀ ਅਹ, ਬਿਮਾਰੀਆਂ ਤੋਂ ਬਚਾਉਣ ਵਾਲੀ ਘਟ ਗਏ ਤੇ ਜਿਹੜੇ ਦੂਸਰੇ ਸੀ ਉਹ ਵੱਧ ਗਏ।
ਜੀ। ਜੀ।
ਇੱਕ ਨੰਬਰ ਦੋ, ਜਿਹੜਾ ਸਾਡਾ ਵਿਵਹਾਰ ਉਹ ਵੀ ਮਿੱਥਿਆ ਹੋ ਗਿਆ।
ਜੀ।
ਅਸੀਂ ਝੂਠ ਵੱਲ ਜਿਹੜੇ ਉਸ ਵੇਲੇ ਦੇ ਲੋਕ ਸੀਗੇ, ਸਬਰ, ਸੰਤੋਖ, ਸੁੱਚ, ਸੰਜਮ, ਦਇਆ, ਧਰਮ ਦੇ ਉੱਤੇ ਕਾਇਮ ਸੀਗੇ।
ਜ਼ਿਆਦਾ ਚੱਲ ਗਏ ਜੀ। ਜੀ।
ਜਿਹੜਾ ਬੰਦਾ ਸੱਚ ਬੋਲਦਾ, ਉਹਦੇ 'ਚ ਇੱਕ ਐਸੀ ਤਾਕਤ ਪੈਦਾ ਹੁੰਦੀ ਹੈ ਕਿ ਉਹ ਦੂਜਿਆਂ ਹਰ ਚੀਜ਼ਾਂ ਦਾ, ਜਿੱਥੇ ਬੰਦਿਆਂ ਦਾ ਸਾਹਮਣਾ ਕਰਦਾ, ਮੁਸੀਬਤਾਂ ਦਾ ਸਾਹਮਣਾ ਕਰਦਾ, ਉੱਥੇ ਹਰ ਝੂਠੇ, ਕ੍ਰੋਧੀ, ਲਾਲਚੀ ਹਰ ਬੰਦੇ ਦਾ ਸਾਹਮਣਾ ਕਰਦਾ।
ਜੀ। ਜੀ। ਜੀ।
ਉਹ ਵੀ ਸਾਡਾ ਵਿਗੜ ਗਿਆ।
ਜੀ।
ਇਸ ਵਾਸਤੇ ਜਿਹੜੀਆਂ ਇਹ ਸਾਡੇ 'ਚ ਅ, ਆਹਾਰ ਵਿਵਹਾਰ ਦੀਆਂ ਜਾਂ ਸਾਡੀਆਂ ਇਹ ਕਮੀਆਂ ਆਈਆਂ ਨੇ, ਪਾਣੀ ਦੀਆਂ, ਧਰਤੀ ਦੀਆਂ, ਭੋਜਨ ਦੀਆਂ, ਉਹਦੇ ਨਾਲ ਸਾਨੂੰ ਬਹੁਤ ਸਾਰੇ ਰੋਗ ਪੈਦਾ ਹੋ ਰਹੇ।
ਜੀ।
ਕਈ ਰੋਗ ਐਸੇ ਹੈ ਜਿਹੜੇ ਸਾਡੇ ਮਤਲਬ ਖਾਣ ਤੋਂ ਪੈਦਾ ਹੁੰਦੇ ਆ, ਜਿਵੇਂ ਸੰਗ੍ਰਹਿਣੀ ਦਾ ਰੋਗ ਹੈ, ਜਿਹਨੂੰ ਬਾਰ-ਬਾਰ ਲੂਜ਼ ਮੋਸ਼ਨ ਹੁੰਦੇ ਆ, ਕੋਈ ਚੀਜ਼ ਖਾਵੇ।
ਜੀ।
ਉਹ ਸੰਗ੍ਰਹਿਣੀ ਦਾ ਰੋਗ ਜਿਹੜਾ ਹੈ, ਉਹ ਸਾਡਾ ਪੈਦਾ ਕੀਤਾ ਆਪ ਹੀ ਹੈ।
ਜੀ।
ਇਹ ਜਿੱਦਾਂ ਵੈਦਿਕ ਲੋਕ ਇਹ ਮੰਨਦੇ ਨੇ ਵੀ ਇੱਕ ਤਾਂ ਅਸੀਂ ਅਮ, ਪੇਟ ਸਾਫ਼ ਕਰਨ ਲਈ ਦਵਾਈ ਲੈਂਦੇ ਹਾਂ, ਉਹਦੇ ਵਿੱਚ ਅਗਰ ਅਸੀਂ ਦੁੱਧ ਦੇ ਦਈਏ, ਘਿਓ ਦੇ ਦਈਏ, ਤਾਂ ਉਹ ਮਰੀਜ਼ ਨੂੰ ਨੁਕਸਾਨ ਨਹੀਂ ਕਰਦਾ।
ਜੀ। ਜੀ।
ਪਰੰਤੂ ਜੇ ਸਾਡਾ ਕੋਈ ਮਿਹਦੇ ਵਿੱਚ ਡਿਫੈਕਟ ਹੋ ਗਿਆ, ਨੁਕਸ ਪੈ ਗਿਆ, ਫਿਰ ਸਾਨੂੰ ਟੱਟੀਆਂ ਲੱਗ ਗਈਆਂ ਨੇ, ਤਾਂ ਉਹਦੇ ਨਾਲ ਜਦੋਂ ਅਸੀਂ ਇਹ ਖਾਵਾਂਗੇ ਨਾ, ਘਿਓ ਖਾਵਾਂਗੇ, ਸਾਨੂੰ ਸੰਗ੍ਰਹਿਣੀ ਦਾ ਰੋਗ ਹੋ ਜਾਊਗਾ।
ਜੀ। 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 ਅੱਛਾ ਜੀ।
ਦੂਸਰਾ, ਜਦੋਂ ਸਾਡੇ ਇੱਕ ਚੀਜ਼ ਅਸੀਂ ਖਾਧੀ ਹੈ, ਅਹ ਇੱਕ ਘੰਟੇ ਬਾਅਦ ਅਸੀਂ ਕਿਤੇ ਰਿਸ਼ਤੇਦਾਰੀ ਚਲ ਗਏ ਹਾਂ, ਉੱਥੇ ਸਾਨੂੰ ਫੇਰ ਖਾਣ ਨੂੰ ਮਿਲਿਆ, ਅਸੀਂ ਫੇਰ ਖਾ ਲਿਆ।
ਜੀ। ਜੀ।
ਇੱਕ ਘੰਟੇ ਦੋ ਘੰਟੇ ਬਾਅਦ ਫਿਰ ਸਾਨੂੰ ਦੋਸਤਾਂ ਮਿੱਤਰਾਂ ਦੇ ਕਿਤੇ ਜਾਣਾ ਪਿਆ, ਉੱਥੇ ਖਾ ਲਿਆ। ਜਿਹੜਾ ਪਹਿਲਾਂ ਖਾਧਾ ਸੀ ਖਾਣਾ, ਉਹ ਅੱਧਾ ਪਚਿਆ ਸੀ, ਅੱਧਾ ਅਜੇ ਕੱਚਾ ਸੀ।
ਰਹਿੰਦਾ ਸੀਗਾ।
ਫਿਰ ਉਹਦੇ 'ਚ ਕੱਚਾ ਅੱਧਾ ਪਾ ਲਿਆ, ਫਿਰ ਪਾ ਲਿਆ। ਉਹਦੇ ਨਾਲ ਕੀ ਹੋਇਆ? ਸਾਡਾ ਸਟੋਮਕ ਦੀ ਜਿਹੜੀ ਅਗਨੀ ਹੈ ਨਾ, ਉਹਨੂੰ ਅਹ, ਦਰੁਸਤ ਕਰਨ ਵਾਲੀ, ਮਿਕਸ ਕਰਨ ਵਾਲੀ ਜਾਂ ਉਹ 'ਚੋਂ ਰਸ ਕਸ ਕੱਢਣ ਵਾਲੀ, ਉਹ ਡੈਮੇਜ ਹੁੰਦੀ ਚੱਲ ਗਈ।
ਜੀ। ਜੀ।
ਫਿਰ ਸਾਨੂੰ ਗੈਸ ਦਾ ਜ਼ਿਆਦਾ ਰੋਗ ਪੈਦਾ ਹੋ ਗਿਆ।
ਜੀ। ਮੈਂ ਤੁਹਾਨੂੰ ਉਹੀ ਪੁੱਛਣ ਲੱਗਾ ਕਿ ਅੱਜ ਕੱਲ੍ਹ ਸਾਡੇ ਲੋਕਾਂ ਨੂੰ ਗੈਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਰਹੀ ਹੈ। ਲਗਭਗ ਹਰੇਕ ਦੂਜੇ ਬੰਦੇ ਨੂੰ ਗੈਸ ਦੀ ਪ੍ਰੋਬਲਮ ਹੈਗੀ ਹੈ। ਉਹਦਾ ਕੀ ਕਾਰਨ ਹੈਗਾ?
ਦੂਸਰਾ ਨੰਬਰ, ਅਸੀਂ ਲੋਕ ਜਿਹੜੇ ਆ ਨਾ, ਚਾਹ ਦੇ ਆਦੀ ਇੰਨੇ ਆ।
ਜੀ।
ਚਾਹ ਇੱਕ ਐਸਾ ਮ, ਮਿੱਠਾ ਜ਼ਹਿਰ ਹੈ ਜਿਹੜਾ ਹਰ ਆਦਮੀ ਦੋ ਤਿੰਨ ਚਾਰ ਵਾਰੀ ਦਿਹਾੜੀ ਦਾ ਖਾ ਰਿਹਾ।
ਜੀ। ਜੀ।
ਜ਼ਹਿਰ ਨੂੰ ਤੁਸੀਂ ਜੇ ਪਰਖਣਾ ਆ ਤੇ ਤੁਸੀਂ ਪਾਣੀ ਦੇ ਵਿੱਚ, ਕੱਲੇ ਵਿੱਚ ਖੰਡ ਨੂੰ ਪੂਰੀ ਤਰ੍ਹਾਂ ਉਬਾਲਦੇ ਜਾਓ, ਉਬਾਲਦੇ ਜਾਓ, ਉਹਨੂੰ ਟੈਸਟ ਕਰਵਾ ਕੇ ਵੇਖੋ ਵੀ ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ ਬਿਮਾਰੀ ਪੈਦਾ।
ਜੀ। ਜੀ। ਜੀ।